ਸਤਿਕਾਰਯੋਗ ਸਰੋਤਿਓ, ਮੈਂ ਤੁਹਾਡੇ ਸਾਹਮਣੇ ਅੱਜ ਡਾਕਟਰ ਬਲਵਿੰਦਰ ਕੌਰ ਬਰਾੜ ਦੀ ਕਿਤਾਬ ਤਲੀ ਤੇ ਉੱਗਿਆ ਫੁੱਲ ਕਹਾਣੀ ਸੰਗ੍ਰਹਿ ਦੇ ਵਿੱਚੋਂ ਕਹਾਣੀ ਸੁਣਾਉਣ ਜਾ ਰਿਹਾ, ਅੰਮੀ ਕਿ ਮੰਮੀ। ਮੈਨੂੰ ਨੀਂਦ ਨਹੀਂ ਆ ਰਹੀ ਸੀ। ਗਈ ਰਾਤ ਤੱਕ ਨਾਲ ਪਈ ਬੱਚੀ ਚਿੰਕੀ ਨਾਲ ਕੀਤੀਆਂ ਗੱਲਾਂ ਨੇ ਮੈਨੂੰ ਬੇਚੈਨ ਕਰ ਦਿੱਤਾ ਸੀ। ਚਿੰਕੀ ਬਾਰੇ ਜੋ ਸਵਾਲ ਮੇਰੇ ਅੰਦਰ ਖੌਰੂ ਪਾ ਰਹੇ ਸਨ, ਮੈਂ ਜਕੋ ਤਕੀ ਕਰਦੀ ਨੇ ਪੁੱਛ ਹੀ ਲਏ। ਸਭ ਤੋਂ ਔਖਾ ਸਵਾਲ ਮੈਂ ਸਭ ਤੋਂ ਪਹਿਲਾਂ ਪੁੱਛਿਆ ਸੀ, ਚਿੰਕੀ ਬੇਟੇ, ਮੈਂ ਇੱਕ ਗੱਲ ਪੁੱਛਾਂ? ਉਸਦੇ ਹਾਂ ਆਖਣ ਤੇ ਮੈਂ ਸਪਾਟ ਪੁੱਛ ਲਿਆ ਸੀ, ਤੈਨੂੰ ਤੇਰੀ ਮੰਮੀ ਦੀ ਯਾਦ ਨਹੀਂ ਆਉਂਦੀ? ਮੇਰੇ ਸਵਾਲ ਨੇ ਉਸ ਨੂੰ ਨਾ ਔਖਾ ਕੀਤਾ ਸੀ, ਨਾ ਪਰੇਸ਼ਾਨ। ਜਿਵੇਂ ਇਹ ਸ਼ਬਦ ਸੁਣਨ ਦੀ ਜਾਂ ਤਾਂ ਉਹ ਆਦੀ ਹੋ ਗਈ ਹੋਵੇ ਜਾਂ ਉਸ ਨੂੰ ਇਸ ਸਵਾਲ ਦੀ ਪਹਿਲਾਂ ਹੀ ਉਡੀਕ ਹੋਵੇ। ਬਸ ਸਹਿਜ ਸੁਭਾਅ ਹੀ ਆਪਣੀਆਂ ਅੱਖਾਂ ਵੱਲ ਖੋਲ੍ਹਦੀਆਂ ਭਵਾਂ ਉੱਪਰ ਨੂੰ ਝੁਕਾ ਕੇ ਉਸਨੇ ਜਵਾਬ ਦਿੱਤਾ, ਬਹੁਤ ਯਾਦ ਆਉਂਦੀ ਆ, ਕਈ ਵਾਰ ਤਾਂ ਬਹੁਤ ਬਹੁਤ ਯਾਦ ਆਉਂਦੀ ਆ। ਉਸਨੇ ਬਹੁਤ ਬਹੁਤ ਆਖਦਿਆਂ ਅੱਖਾਂ ਘੁੱਟ ਕੇ ਮੀਚ ਲਈਆਂ ਸਨ। ਫਿਰ ਵੀ ਮੈਨੂੰ ਲੱਗ ਰਿਹਾ ਸੀ ਜਿਵੇਂ ਉਹ ਕਹੇ ਜਾ ਰਹੇ ਸ਼ਬਦਾਂ ਵਿੱਚ ਡੁੱਬ ਕੇ ਨਹੀਂ ਬੋਲ ਰਹੀ ਸੀ। ਮੈਂ ਉਸ ਅੰਦਰ ਵਸੀ ਹੋਈ ਤੇ ਬਾਹਰੋਂ ਗਵਾਚੀ ਹੋਈ ਮਾਂ ਨੂੰ ਤਲਾਸ਼ ਰਹੀ ਸੀ। ਉਸ ਦਾ ਅੰਦਰ ਮੈਂ ਕੁਰੇਦਦਿਆਂ ਕਦੋਂ ਯਾਦ ਆਉਂਦੇ ਨੇ? ਉਸਨੇ ਜਮਾਤ ਵਿੱਚ ਪੁੱਛੇ ਸਵਾਲ ਦੇ ਸਿਰਲੇਖ ਯਾਦ ਕਰਨ ਵਾਂਗ ਦੱਸਿਆ, ਜਦੋਂ ਮੈਨੂੰ ਕਿਚਨ ਵਿੱਚ ਕੰਮ ਕਰਨਾ ਨਹੀਂ ਆਉਂਦਾ, ਜਦੋਂ ਪਾਪਾ ਆਪਣੇ ਕੱਪੜੇ ਧੋਂਦੇ ਨੇ, ਜਦੋਂ ਮੈਨੂੰ ਬੁਖਾਰ ਹੋਵੇ। ਇਹ ਸਭ ਦੱਸਦਿਆਂ ਉਹ ਆਪਣੀ ਬਾਂਹ ਤੇ ਲੱਗਿਆ ਦਾਗ ਦਿਖਾਉਂਦੀ ਹੱਸਦੀ ਆਖ ਰਹੀ ਸੀ, ਦੇਖਿਓ, ਇੱਕ ਵਾਰੀ ਮੈਂ ਕਿਚਨ ਵਿੱਚ ਪਾਪਾ ਲਈ ਚਾਹ ਬਣਾ ਰਹੀ ਸੀ, ਮੇਰੀ ਬਾਂਹ ਕੋਲ ਪਏ ਗਰਮ ਤਵੇ ਨਾਲ ਲੱਗ ਗਈ। ਉਸ ਦੀ ਗੋਲ ਮਟੋਲ ਗੋਰੀ ਬਾਂਹ ਤੇ ਗੂੜ੍ਹੇ ਰੰਗ ਦਾ ਦਾਗ ਉਸ ਤੇ ਮਾਂ ਦੀ ਜੁਦਾਈ ਦੀ ਮੁਹਰ ਵਾਂਗ ਦਿਸ ਰਿਹਾ ਸੀ। ਮੇਰਾ ਅਗਲਾ ਸਵਾਲ ਉਸਦੇ ਹਾਣ ਦਾ ਨਹੀਂ ਸੀ। ਫਿਰ ਤੁਸੀਂ ਆਪਣੇ ਪਾਪਾ ਮੰਮੀ ਨੂੰ ਅਲੱਗ ਕਿਉਂ ਹੋਣ ਦਿੱਤਾ? ਤੁਸੀਂ ਰੋਕਣਾ ਸੀ। ਬੱਚੀ ਮੇਰੇ ਮੂੰਹ ਵੱਲ ਵੇਖਦੀ ਜਿਵੇਂ ਆਪਣੇ ਅੰਦਰ ਨੂੰ ਉਤਰ ਗਈ ਹੋਵੇ, ਜਿਵੇਂ ਉਸਦੇ ਬਚਪਨ ਦਾ ਮਾਪਿਆਂ ਅੱਗੇ ਕੋਈ ਦਾਅਵਾ ਹੀ ਨਾ ਰਿਹਾ ਹੋਵੇ, ਜਾਂ ਸ਼ਾਇਦ ਬੀਤ ਚੁੱਕੇ ਵਿੱਚ ਘਰ ਦਾ ਹੰਢਾਇਆ ਸੰਤਾਪ ਉਸ ਅੰਦਰ ਝਰੀਟਾਂ ਪਾ ਰਿਹਾ ਹੋਵੇ। ਛੇਤੀ ਹੀ ਸਹਿਜ ਹੋ ਕੇ ਉਹ ਵੱਡਿਆਂ ਵਾਂਗ ਗੱਲ ਕਰਨ ਲੱਗੀ, ਚੰਗਾ ਹੀ ਹੋਇਆ ਆਂਟੀ ਪਾਪਾ ਮੰਮੀ ਅਲੱਗ ਹੋ ਗਏ। ਪਾਪਾ ਸਾਰਾ ਦਿਨ ਟੀਵੀ ਦੇਖਦੇ ਸੀ ਜਾਂ ਘਰੋਂ ਬਾਹਰ ਰਹਿੰਦੇ ਸੀ, ਮੰਮੀ ਸਾਰਾ ਦਿਨ ਰੋਂਦੇ ਸੀ ਜਾਂ ਸਾਨੂੰ ਮਾਰਦੇ ਸੀ। ਹੁਣ ਮੰਮੀ ਨੇ ਇੱਕ ਅੰਕਲ ਨਾਲ ਸ਼ਾਦੀ ਕਰ ਲਈ। ਮੇਰੀ ਛੋਟੀ ਭੈਣ ਦੇ ਪਾਪਾ ਵੀ ਉਹ ਅੰਕਲ ਬਣ ਗਏ। ਹੁਣ ਪਾਪਾ ਵੀ ਸ਼ਾਦੀ ਕਰ ਲੈਣਗੇ। ਨਿੱਕੀ ਬੱਚੀ, ਜਿਸ ਦੀ ਉਮਰ ਹਾਲੇ ਉਂਗਲਾਂ ਦੇ ਪੋਟਿਆਂ ਤੱਕ ਹੀ ਸੀ, ਉਸ ਦੇ ਮੂੰਹੋਂ ਸੁਣੀਆਂ ਇਹ ਗੱਲਾਂ ਮੈਨੂੰ ਬਹੁਤ ਬੇਸੁਆਦੀਆਂ ਲੱਗ ਰਹੀਆਂ ਸਨ। ਉਸ ਦੀ ਅਕਲ ਤੇ ਮੈਂ ਹੈਰਾਨ ਹੋ ਰਹੀ ਸੀ, ਜਿਸ ਨੇ ਸਾਡੇ ਬਰਾਬਰ ਦੀ ਦੁਨੀਆ ਬਰਾਬਰ ਆਪਣੇ ਆਪ ਨੂੰ ਸਾਵਾਂ ਕਰ ਲਿਆ ਸੀ, ਤਰਾਸ਼ ਲਿਆ ਸੀ, ਢਾਲ ਲਿਆ ਸੀ। ਜਿੱਥੇ ਚਾਂਭਲ ਕੇ, ਜਿੱਦ ਕਰਕੇ, ਖਹਿੜੇ ਪੈ ਕੇ, ਰਿਹਾੜ ਕਰਕੇ, ਰੁੱਸ ਕੇ ਕਿਸੇ ਗੱਲ ਨੂੰ ਮਨਾ ਲੈਣ ਵਰਗਾ ਕੁਝ ਵੀ ਤਾਂ ਨਹੀਂ ਸੀ। ਔਰਤ ਮਰਦ ਦੇ ਸੰਬੰਧਾਂ ਦੀਆਂ ਬਰੀਕੀਆਂ ਜੋ ਸਾਨੂੰ ਸਭ ਨਿਭਾਉਂਦਿਆਂ ਵੀ ਸਮਝ ਨਹੀਂ ਪਈਆਂ, ਉਹ ਸਭ ਇਹਨਾਂ ਬੱਚਿਆਂ ਦੀ ਅਕਲ ਦੇ ਮੇਚ ਕਿਵੇਂ ਆ ਗਈਆਂ। ਅਸੀਂ ਜਿਵੇਂ ਹੈਰਾਨ ਹੋਣਾ ਕਦੇ ਭੁੱਲੇ ਹੀ ਨਾ ਹੋਈਏ, ਤਾਂ ਇਹਨਾਂ ਨੇ ਹੈਰਾਨ ਹੋਣਾ ਜਿਵੇਂ ਸਿੱਖਿਆ ਹੀ ਨਾ ਹੋਵੇ। ਕੀ ਇੱਕ ਕਾਗਜ਼ ਤੇ ਦੋ ਅੱਖਰ ਝਰੀਟ ਦੇਣ ਨਾਲ ਕੋਈ ਸੀਨੇ ਤੇ ਉੱਕਰੇ ਹੋਏ ਨਾਮ ਨੂੰ ਖਾਰਜ ਕਰ ਸਕਦਾ ਹੈ? ਕੀ ਜ਼ਿੰਦਗੀ ਦੋ ਜਮ੍ਹਾਂ ਦੋ ਬਰਾਬਰ ਹੈ ਚਾਰ ਦੇ ਫਾਰਮੂਲੇ ਵਿੱਚ ਸਿਮਟ ਸਕਦੀ ਹੈ? ਜਾਂ ਹੋ ਸਕਦਾ ਹੈ ਫਾਰਮੂਲਿਆਂ ਨਾਲ ਉਲੀਕੇ ਸੰਬੰਧ ਹੀ ਫਾਰਮੂਲਿਆਂ ਨਾਲ ਸਮੇਟੇ ਵੀ ਜਾਂਦੇ ਹੋਣ।
ਪਰ ਇਹੋ ਜਿਹੀ ਮਾਪ ਤੋਲ ਕੇ ਵਸਾਈ ਜ਼ਿੰਦਗੀ ਵਿੱਚ ਜ਼ਰੂਰ ਕੁਝ ਊਣਾ-ਊਣਾ ਰਹਿ ਜਾਂਦਾ ਹੋਵੇਗਾ, ਜਿਸ ਨੂੰ ਭਰਨ ਲਈ ਇਹ ਉਮਰ ਭਰ ਭਟਕਦੇ ਰਹਿਣਗੇ। ਮਾਪ ਤੋਲ ਵਾਲੀ ਇਸ ਜ਼ਿੰਦਗੀ ਨੂੰ ਰੱਬ ਵੀ ਫੇਰ ਸੁੱਖ ਸ਼ਾਂਤੀ ਮਾਪ ਤੋਲ ਕੇ ਹੀ ਵੰਡਦਾ ਹੋਵੇਗਾ। ਮੈਂ ਗੱਲਾਂ ਦਾ ਰੁੱਖ ਫੇਰ ਬਦਲਿਆ। ਬੇਟੇ, ਤੁਹਾਡੇ ਲਈ ਤਾਂ ਬਹੁਤ ਔਖਾ ਹੋ ਜਾਏਗਾ ਮੰਮੀ ਤੋਂ ਬਿਨਾਂ, ਇਹ ਆਖ ਕੇ ਉਸ ਅੰਦਰ ਮਾਂ ਦੀ ਗੈਰ ਹਾਜ਼ਰੀ ਨੂੰ ਮੈਂ ਨੇੜੇ ਹੋ ਕੇ ਮਿਲਣਾ ਚਾਹ ਰਹੀ ਸੀ, ਪਰ ਉਹ ਪਹਿਲਾਂ ਵਾਂਗ ਹੀ ਸਿਲੇਬਸ ਦੇ ਸਵਾਲ ਦਾ ਸਹੀ ਹੱਲ ਦੱਸਦੀ ਪੂਰੀ ਦ੍ਰਿੜ ਹੋ ਕੇ ਆਖ ਰਹੀ ਸੀ, ਕੋਈ ਮੁਸ਼ਕਲ ਨਹੀਂ ਆਂਟੀ, ਹੁਣ ਤਾਂ ਸਗੋਂ ਸਾਰੇ ਹੀ ਸੌਖੇ ਹੋ ਜਾਣਗੇ। ਮੈਂ ਉਸ ਦੀ ਸੋਚ ਨੂੰ ਸੌਖ ਨੂੰ ਆਪਣੀ ਕਿਆਸੀ ਔਖ ਨਾਲ ਤੋਲਦੀ ਰਹੀ। ਮੇਰੀਆਂ ਗੱਲਾਂ ਦਾ ਹੁੰਗਾਰਾ ਭਰਦੀ ਉਹ ਗੂੜ੍ਹੀ ਨੀਂਦ ਵਿੱਚ ਸਰਕ ਗਈ ਹੈ। ਉਸ ਦੀਆਂ ਬੰਦ ਅੱਖਾਂ ਦੀਆਂ ਲੰਮੀਆਂ ਪਲਕਾਂ ਦੇ ਸੰਘਣੇ ਤਿਰਛੇ ਵਾਲ, ਜਿਨ੍ਹਾਂ ਦੇ ਕਿਨਾਰੇ ਉੱਪਰ ਨੂੰ ਮੁੜ ਰਹੇ ਹਨ, ਸੋਹਣੇ ਲੱਗਦੇ ਹਨ। ਚਿੰਕੀ ਦੇ ਸੁੰਦਰ ਨਕਸ਼ਾਂ ਨੂੰ ਨਿਹਾਰਦੀ ਮੈਂ ਉਸ ਦੀ ਮਾਂ ਨੂੰ ਇੱਕ ਖੂਬਸੂਰਤ ਔਰਤ ਕਿਆਸਦੀ ਹਾਂ। ਸੁੱਤੀ ਪਈ ਚਿੰਕੀ ਦਾ ਸਿਰ ਪਲੋਸਦੀ ਹਾਂ, ਪਰ ਪਲ ਦਾ ਕੁ ਵਿੱਥ ਤੇ ਉਸ ਦਾ ਨਾਮ ਮਾਂ ਦੀ ਮਮਤਾ ਤੋਂ ਵਿਹੂਣੀ ਉਸ ਮਲੂਕ ਜਿਹੀ ਜਿੰਦ ਲਈ ਫ਼ਕੀਰ ਦੀ ਅਸੀਸ ਵਰਗਾ ਕਈ ਕੁਝ ਚਿਤਵਦੀ ਭੁੱਲ ਜਾਂਦੀ ਹਾਂ ਕਿ ਮੇਰੀ ਕੁੱਖੋਂ ਨਹੀਂ ਜਨਮੀ, ਪਰ ਪਲ ਕੁ ਵਿੱਥ ਤੇ ਉਸ ਦਾ ਜਨਮ ਤੇ ਮੇਰਾ ਪਿਆਰ ਇੱਕ ਦੂਰੀ ਵਿਛਾ ਰਹੇ ਲੱਗੇ, ਜਿੱਥੇ ਅੰਮੜੀ ਅੰਮੜੀ ਲਾਹ ਦੇ ਚਮੜੀ ਫੇਰ ਅੰਮੜੀ ਦੀ ਅੰਮੜੀ ਵਰਗਾ ਕੁਛ ਨਹੀਂ ਸੀ। ਟੁੱਟਦੇ ਬਿਖਰਦੇ ਸੰਬੰਧਾਂ ਦੇ ਤਾਣੇ ਪੇਟੇ ਦਾ ਕੋਈ ਸਿਰਾ ਮੇਰੇ ਮੇਚ ਦੇ ਹੱਥ ਨਹੀਂ ਲੱਗ ਰਿਹਾ। ਸੀਨੇ ਦੇ ਕਿਸੇ ਕੋਨੇ ਤੇ ਜਦੋਂ ਕੋਈ ਨਾਮ ਰੁੱਖ ਬਣ ਕੇ ਉੱਗ ਖੜ੍ਹਦਾ ਹੈ, ਉਸ ਦੀ ਛਾਂ ਹੇਠ ਬੈਠਣ ਲਈ ਤਾਂ ਇੱਕ ਉਮਰ ਦੇ ਸਾਹ ਵੀ ਪੂਰੇ ਨਹੀਂ ਉਤਰਦੇ, ਫਿਰ ਉਸ ਨਾਮ ਨੂੰ ਅੰਦਰੋਂ ਮਨਫੀ ਕਿਵੇਂ ਕੀਤਾ ਜਾ ਸਕਦਾ ਹੈ? ਉਮਰ ਦੇ ਦੁਪਹਿਰੇ ਮਨ ਵਿਹੜੇ ਵਿੱਚ ਵਿਛੀ ਕਾਸ਼ਣੀ ਧੁੱਪ ਦੀਆਂ ਯਾਦਾਂ ਹਾਕਾਂ ਨਹੀਂ ਮਾਰਦੀਆਂ। ਜਿਸ ਸੱਜਣ ਬਿਨਾਂ ਜੱਗ ਦਾ ਵਿਹੜਾ ਭਰੇ ਮੇਲੇ ਵਿੱਚ ਵੀ ਸੁੰਨਾ ਹੋ ਜਾਣ ਦਾ ਖ਼ਤਰਾ ਬਣਾ ਰਿਹਾ ਹੋਵੇ, ਜਿਸ ਦੇ ਹੱਸਣ ਨਾਲ ਹੀ ਸੱਲਾਂ ਦੇ ਪੱਕਣ ਵਰਗਾ ਅਹਿਸਾਸ ਹੋਇਆ ਹੋਵੇ, ਉਸ ਦੀਆਂ ਪਲਕਾਂ ਚੁੱਕ ਲੈਣ ਨਾਲ ਹੀ ਰੇਗਿਸਤਾਨੀ ਮਨ ਅੰਦਰ ਚੰਬੇ ਦੀਆਂ ਕਲੀਆਂ ਮਹਿਕਣ ਵਰਗਾ ਕੁਝ ਪਲ ਰਿਹਾ ਹੋਵੇ, ਜਿਸ ਦੇ ਵਿੱਚੋਂ ਦੀ ਸਾਹ ਲੈਣ ਲੂਹੀਆਂ ਉੱਠਦੀਆਂ ਰਹੀਆਂ ਹੋਣ, ਉਸ ਨਾਮ ਨੂੰ ਅੰਦਰੋਂ ਜਲਾਵਤਨ ਕਰਦਿਆਂ ਦੋਹਾਂ ਦੇ ਕਾਲਜੇ ਤੇ ਕਿੰਨੀ ਤਪਸ਼ ਜਰੀ ਹੋਵੇਗੀ, ਕਿੰਨੀ ਕਸਕ ਹੰਢਾਈ ਹੋਵੇਗੀ ਤੇ ਕਿੰਨੇ ਹੀ ਹੰਝੂਆਂ ਨੇ ਗਵਾਹੀ ਭਰੀ ਹੋਵੇਗੀ। ਕਿੰਨਾ ਚੰਗਾ ਹੁੰਦਾ ਜਦੋਂ ਇੱਕ ਰੋ ਰਿਹਾ ਹੁੰਦਾ, ਦੂਜਾ ਸਭ ਕੁਝ ਮਾਫ਼ ਕਰਕੇ ਗਲੇ ਜਾ ਲਾਉਂਦਾ। ਪਰ ਮਾਫ਼ ਤਾਂ ਸਿਰਫ਼ ਰੱਬ ਕਰਦਾ ਹੈ ਜਾਂ ਰੱਬ ਵਰਗੇ ਬੰਦੇ ਹੀ ਕਰਦੇ ਹਨ। ਇਹਨਾਂ ਦੇ ਮਾਪ ਤੋਲ ਵਿੱਚ ਮਾਫ਼ ਕਰਨ ਵਾਲਾ ਰੱਬ ਨਹੀਂ ਹੀਣਾ ਨਜ਼ਰ ਆਉਂਦਾ ਹੋਵੇਗਾ, ਜਿੱਥੇ ਹਮ ਹੀ ਹੈਂ ਪ੍ਰਧਾਨ ਸੁਰ ਰਹੀ ਹੋਵੇਗੀ। ਫਿਰ ਮੈਂ ਆਪਣੀ ਇਸ ਉਧੇੜ-ਬੁਣ ਵਿੱਚੋਂ ਨਿਕਲ ਕੇ ਮੱਧਮ ਬੱਲਬ ਦੀ ਰੋਸ਼ਨੀ ਵਿੱਚ ਕਮਰੇ ਦੀਆਂ ਸਭ ਚੀਜ਼ਾਂ ਨੂੰ ਦੇਖਣ ਲੱਗ ਪਈ। ਸਾਡੇ ਸਿਰਹਾਣੇ ਕੋਲ ਪਤਲੀ ਕੁੜੀ ਦੇ ਲੱਕ ਵਰਗਾ ਮੇਜ਼ ਪਿਆ ਹੈ। ਉਸ ਉੱਪਰ ਗੁੱਡੀ ਨੁਮਾ ਘੜੀ ਲੰਘ ਚਲੇ ਸਮੇਂ ਦੀ ਚੇਤਾਵਨੀ ਦੇ ਰਹੀ ਹੈ। ਨਾਲ ਹੀ ਸ਼ੋਖ ਰੰਗ ਦੇ ਕਾਗਜ਼ੀ ਫੁੱਲਾਂ ਦਾ ਗੁਲਦਸਤਾ ਮੁਸਕਰਾ ਰਿਹਾ ਹੈ। ਸਾਹਮਣੀ ਦੀਵਾਰ ਤੇ ਸੰਦੀਪ ਤੇ ਨੀਤੀ ਇੱਕ ਫੋਟੋ ਵਿੱਚ ਹੱਸ ਰਹੀਆਂ ਹਨ। ਕਮਰੇ ਦੀ ਇੱਕ ਨੁੱਕਰ ਵਿੱਚ ਖਾਲੀ ਪੰਘੂੜਾ ਪਿਆ ਹੈ, ਜਿਸ ਵਿੱਚ ਵੱਖ-ਵੱਖ ਮੂੰਹਾਂ ਵਾਲੇ ਟੈਡੀ ਇੱਕ ਦੂਜੇ ਵੱਲ ਹੱਸ ਰਹੇ ਲੱਗਦੇ ਹਨ। ਟੈਡੀਆਂ ਨੂੰ ਇਕੱਠੇ ਪਏ ਦੇਖ ਮੈਨੂੰ ਮੇਰੇ ਬਚਪਨ ਦੀਆਂ ਸਹੇਲੀਆਂ ਦਾ ਝੁਰਮਟ ਯਾਦ ਆਉਂਦਾ, ਜਿਨ੍ਹਾਂ ਨਾਲ ਕਈ ਵਾਰ ਝਾਟਮ-ਝੀਟਾ ਹੁੰਦੇ ਸੀ। ਕਈਆਂ ਨਾਲ ਲੜਦੇ ਵੀ, ਨਾਲ ਰੁੱਸ ਵੀ ਪੈਂਦੇ ਸਨ। ਪਰ ਇਹਨਾਂ ਟੈਡੀਆਂ ਦੀ ਭੀੜ ਵਿੱਚ ਪਲਦੇ ਬੱਚੇ ਟੈਡੀਆਂ ਵਰਗੇ ਹੀ ਹੋ ਜਾਂਦੇ ਹੋਣਗੇ ਜਾਂ ਇਹਨਾਂ ਦੇ ਮਾਪੇ ਵੀ ਇਹਨਾਂ ਨੂੰ ਟੈਡੀਆਂ ਵਾਂਗ ਹੀ ਸਮਝਦੇ ਹੋਣਗੇ।
ਸੰਦੀਪ ਆਪਣੀ ਬੱਚੀ ਨਾਲ ਦੂਸਰੇ ਕਮਰੇ ਵਿੱਚ ਸੁੱਤੀ ਹੈ। ਵਿਚਕਾਰ ਲੌਬੀ ਵਿੱਚ ਟੀਵੀ ਕੋਲ ਚੌਹਾਨ ਸਾਹਿਬ ਤੇ ਮਦਨ ਸੌਂ ਰਹੇ ਸਨ। ਮੇਰੇ ਤੇ ਚਿੰਕੀ ਵਾਂਗ ਉਹ ਵੀ ਬਹੁਤ ਦੇਰ ਗੱਲਾਂ ਕਰਦੇ ਰਹੇ ਸਨ। ਪੁਰਾਣੀਆਂ ਹੋਈਆਂ ਬੀਤੀਆਂ ਗੱਲਾਂ ਜਾਂ ਸ਼ਾਇਦ ਮਦਨ ਦੇ ਮੈਟਰੀਮੋਨੀਅਲ ਸੰਬੰਧੀ ਗੱਲਾਂ ਸਨ। ਉਹ ਟੀਵੀ ਦੇਖਦੇ ਤੇ ਗਾਣੇ ਸੁਣਦੇ ਰਹੇ। ਵੱਜਦੇ ਗਾਣੇ ਦੀ ਧੁਨ "ਗੁਜ਼ਰਾ ਹੁਆ ਜ਼ਮਾਨਾ ਯਾਦ ਆਤਾ ਨਹੀਂ ਦੁਬਾਰਾ" ਮੈਂ ਸੁਣ ਕੇ ਮਦਨ ਬਾਰੇ ਸੋਚਦੀ ਹਾਂ, ਜੋ ਇਹ ਸੁਣਦਿਆਂ ਆਪਣੇ ਅਤੀਤ ਵਿੱਚ ਖੂਬਸੂਰਤ ਪਲਾਂ ਨੂੰ ਦੁਹਰਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇਗਾ। ਕੱਲ੍ਹ ਜਦ ਚਿੰਕੀ ਆਈ ਸੀ, ਮੈਨੂੰ ਉੱਕਾ ਚੰਗੀ ਨਹੀਂ ਲੱਗੀ ਸੀ। ਬੱਚਿਆਂ ਵਰਗੇ ਹੀ ਬੱਚੇ ਲੱਗਦੇ ਨੇ। ਰਕਾਨ ਜਿਹੀਆਂ ਧੀਆਂ ਪਹਿਲਾਂ ਹੀ ਮੋਢਿਆਂ 'ਤੇ ਜ਼ਿੰਮੇਵਾਰੀ ਦਾ ਜੂਲਾ ਧਰ ਲੈਂਦੀਆਂ ਨੇ। ਚਿੰਕੀ ਵੀ ਰਕਾਨ ਧੀ ਲੱਗ ਰਹੀ ਸੀ। ਟੱਪੂ-ਟੱਪੂ ਕਰਦੇ ਬੱਚਿਆਂ ਤੋਂ ਵੱਖਰੀ, ਧੀਮੀ ਜਿਹੀ, ਸਹਿਮੀ ਜਿਹੀ, ਹਰ ਚੀਜ਼ ਨੂੰ ਗਹੁ ਨਾਲ ਪਰਖਦੀ, ਧੜ 'ਤੇ ਵੀ ਪੂਰਾ ਬੋਝ ਪਾਉਣ ਤੋਂ ਡਰਦੀ ਜਿਹੀ। ਮੈਨੂੰ ਉਸਦਾ ਇਹ ਵੱਖਰਾਪਨ ਬੁਰਾ ਲੱਗ ਰਿਹਾ ਸੀ ਜਾਂ ਮੈਂ ਉਸ ਨਾਲੋਂ ਅੰਦਰੋਂ ਅੰਦਰੀ ਸ਼ਰੀਕਾ ਕਰ ਰਹੀ ਸੀ। ਮੈਂ ਅਮਰੀਕਾ ਦੇ ਉਸ ਸ਼ਹਿਰ ਵਿੱਚ ਆਪਣੀ ਸਹੇਲੀ ਸੰਦੀਪ ਨੂੰ ਮਿਲਣ ਆਈ ਸੀ। ਸੰਦੀਪ ਮੇਰੇ ਬਚਪਨ ਦੀ ਸਖੀ ਹੈ। ਇੰਡੀਆ ਬੈਠਿਆਂ ਜਦ ਕੋਈ ਗੱਲ ਕਿਸੇ ਆਪਣੇ ਕੋਲ ਖੋਲ੍ਹਣ ਨੂੰ ਮਨ ਕਰਦਾ ਹੈ ਤਾਂ ਸੰਦੀਪ ਯਾਦ ਆਉਂਦੀ ਹੈ। ਅੱਲ੍ਹੜ ਉਮਰੇ ਮਨ ਉਡੂ-ਉਡੂ ਕਰਦਾ ਹੰਝੂ ਕੇਰਨ ਲਈ ਹਮਦਰਦ ਦਾ ਮੋਢਾ ਤਲਾਸ਼ਦਾ ਹੈ। ਉਸ ਸਮੇਂ ਹੀ ਮੇਰੀ ਸਹੇਲੀ ਹੈ ਸੰਦੀਪ। ਇਸ ਲਈ ਮੈਂ ਉਸ ਕੋਲ ਆਪਣੀ ਗੱਲ ਮੇਰੇ ਨਾਲ ਸਾਂਝੀ ਕਰੇ ਜਾਂ ਨਾ ਕਰੇ, ਪਰ ਮੈਨੂੰ ਉਸਦੇ ਹੁੰਗਾਰੇ ਵਿੱਚ ਆਪਣੀ ਬਾਤ ਦਾ ਸਹੀ ਥਾਂ ਪਾਉਣ ਦਾ ਭੁਲੇਖਾ ਜਿਹਾ ਬਣਿਆ ਰਹਿੰਦਾ ਹੈ। ਇਸ ਵਾਰੀ ਉਹ ਮੈਨੂੰ ਵਾਸ਼ਿੰਗਟਨ ਦੇ ਹਵਾਈ ਅੱਡੇ ਤੋਂ ਲੈਣ ਆਈ ਤਾਂ ਸ਼ਹਿਰੋਂ ਬਾਹਰ ਜਦੋਂ ਸਾਡੀ ਕਾਰ ਗੋਲ ਦਾਇਰੇ ਵਿੱਚ ਵਿਛੀਆਂ ਸੁੰਨੀਆਂ ਜਿਹੀਆਂ ਸੜਕਾਂ ਤੋਂ ਮੋੜ ਕੱਟਦੀ ਸੀ ਤਾਂ ਮੇਰੀਆਂ ਸੋਚਾਂ ਵੀ ਨਾਲ ਹੀ ਮੋੜ ਕੱਟ ਰਹੀਆਂ ਸਨ ਕਿ ਘਰ ਜਾ ਕੇ ਹੋਈਆਂ ਬੀਤੀਆਂ ਇੱਕ ਦੂਜੇ ਨਾਲ ਖੋਲ੍ਹਾਂਗੇ। ਬੀਤੇ ਸਫ਼ਰ ਦੀਆਂ ਗੱਲਾਂ ਕਰਦਿਆਂ ਹੀ ਘਰ ਆ ਗਿਆ। ਘਰ ਜਿੰਨਾ ਕੁ ਕੋਈ ਸੁਪਨੇ ਵਿੱਚ ਸਜਾ ਸਕਦਾ ਹੈ। ਬਸ ਮੇਰੀ ਵਿੱਤ ਦੇ ਸੁਪਨੇ ਵਰਗਾ ਘਰ ਹੈ। ਘਰ ਦੇ ਸਾਹਮਣੇ ਛੋਟੀ ਜਿਹੀ ਪਹਾੜੀ ਦੇ ਪੈਰਾਂ ਵਿੱਚ ਖਾਈ ਵੱਲ ਉਤਰਦੇ ਸੰਘਣੇ ਤੇ ਸਿੱਧੇ ਦਰੱਖਤਾਂ ਦਾ ਜੰਗਲ ਤਾਕੀ ਦੇ ਸ਼ੀਸ਼ੇ ਦਾ ਪਰਦਾ ਸਰਕਾ ਕੇ ਹੀ ਦੇਖ ਕੇ ਲੱਗਦਾ ਹੈ। ਹਾਲੇ ਅਸੀਂ ਨਹਾ ਧੋ, ਖਾਓ ਪੀ ਤੋਂ ਵਿਹਲੀਆਂ ਹੋਈਆਂ ਸਨ। ਚੌਹਾਨ ਸਾਹਿਬ ਦੇ ਖਾਸ ਦੋਸਤ ਮਦਨ ਆਪਣੀ ਧੀ ਚਿੰਕੀ ਨਾਲ ਆ ਧਮਕੇ ਸਨ। ਮੈਨੂੰ ਉਹ ਸੁਆਦ ਦਾਲ ਵਿਚਲੇ ਕੁੜਕੁੜੂ ਵਰਗੇ ਲੱਗੇ ਸਨ। ਮਦਨ ਮੋਟੇ ਸ਼ੀਸ਼ੇ ਦੀਆਂ ਐਨਕਾਂ ਨਾਲ ਤਿੰਨ ਤੋਂ ਚਾਰ ਦਹਾਕਿਆਂ ਵਿਚਲੀ ਉਮਰ ਵਾਲਾ ਫਸੇ ਕੱਪੜਿਆਂ ਵਿੱਚ ਜਿਵੇਂ ਪਾ ਕੇ ਸਿਉਂਤੇ ਹੋਣ। ਚਿੰਕੀ ਇਕਹਿਰੇ ਬਦਨ ਵਾਲੀ ਸੁਬਕ ਜਿਹੀ ਮੋਢਿਆਂ ਤੱਕ ਕੱਟੇ ਹੋਏ ਵਾਲਾਂ ਨੂੰ ਵਾਰ-ਵਾਰ ਆਪਣੀ ਉਂਗਲ ਨਾਲ ਸਮੇਟ ਕੇ ਸਿਰ 'ਤੇ ਲੱਗੀ ਸੂਹੀ ਵਿੱਚ ਪਰੋਂਦੀ ਤੇ ਵਾਰ-ਵਾਰ ਵਾਲ ਖਿਸਕਾ ਕੇ ਉਸਦੇ ਮੂੰਹ ਨਾਲ ਅਠਖੇਲੀਆਂ ਕਰਦੇ ਰਹੇ। ਮਦਨ ਨੇ ਆਉਂਦਿਆਂ ਹੀ ਨਹੋਰੇ ਭਰੇ ਸਵਾਲ ਦਾਗਿਆ, "ਚੌਹਾਨ ਹਾਲੇ ਆਇਆ ਨਹੀਂ? ਮੈਂ ਫੋਨ 'ਤੇ ਕਿਹਾ ਸੀ ਅਸੀਂ ਆ ਰਹੇ ਹਾਂ, ਘਰੇ ਪੁੱਜ ਜਾ।" ਸੰਦੀਪ ਨੇ ਮੁਸਕਰਾ ਕੇ ਨਿੱਘਾ ਸਵਾਗਤ ਕੀਤਾ। ਇਹ ਨਿੱਘੀ ਮੁਸਕਰਾਹਟ ਅਮਰੀਕਾ ਵਿੱਚ ਵਾਧੂ ਮਿਲ ਜਾਂਦੀ ਹੈ। ਮੇਰੇ ਨਾਲ ਜਾਣ-ਪਛਾਣ ਕਰਵਾ ਕੇ ਸੰਦੀਪ ਉਸਦੀ ਆਓ-ਭਗਤ ਲਈ ਰਸੋਈ ਵਿੱਚ ਚਲੀ ਗਈ। ਉਸ ਦੀ ਗੈਰ-ਹਾਜ਼ਰੀ ਅਸੀਂ ਕਈ ਰਸਮੀ ਗੱਲਾਂ ਕਰਦੇ ਰਹੇ, ਜੋ ਬਿਨਾਂ ਜਾਣ-ਪਛਾਣ ਵਿਚਾਲੇ ਪਈ ਵਿੱਥ ਨੂੰ ਭਰਨ ਲਈ ਆਮ ਤੌਰ 'ਤੇ ਕੀਤੀਆਂ ਜਾਂਦੀਆਂ ਹਨ। ਮੈਂ ਬੱਚੀ ਤੋਂ ਉਸਦਾ ਨਾਮ, ਜਮਾਤ, ਸਕੂਲ ਸਭ ਪੁੱਛਣ ਪਿੱਛੋਂ ਮੰਮੀ ਬਾਰੇ ਪੁੱਛ ਬੈਠੀ, ਇਸ ਤੋਂ ਪਹਿਲਾਂ ਕਿ ਮੈਂ ਪੁੱਛਦੀ। "ਕੀ ਗੱਲ, ਤੁਸੀਂ ਮੰਮੀ ਨੂੰ ਨਾਲ ਨਹੀਂ ਲੈ ਕੇ ਆਏ?" ਦੂਰੋਂ ਆਉਂਦੀ ਸੰਦੀਪ ਨੇ ਜਵਾਬ ਦੇਣਾ ਸ਼ੁਰੂ ਕੀਤਾ।
ਤੁਸੀਂ ਤਾਂ ਇੰਡੀਆ ਦੀ ਤਰ੍ਹਾਂ ਪੂਰੀ ਜਨਮ ਪੱਤਰੀ ਖੋਲ੍ਹਣ ਲੱਗ ਪਏ, ਸਾਰੇ ਸਵਾਲਾਂ ਦਾ ਜਵਾਬ ਜ਼ਰੂਰੀ ਨਹੀਂ ਹੁੰਦਾ। ਮੈਨੂੰ ਲੱਗਿਆ ਸ਼ਾਇਦ ਮੰਮੀ ਬਾਰੇ ਕੀਤਾ ਮੇਰਾ ਸਵਾਲ ਬੇਤਰਤੀਬਾ ਹੈ। ਹੋ ਸਕਦਾ ਬੱਚੀ ਮਾਂ ਬਾਹਰੀ ਹੋਵੇ ਜਾਂ ਮੰਮੀ ਸਖਤ ਬਿਮਾਰ ਹੋਵੇ। ਨਾਲੇ ਇੰਡੀਆ ਜਿਹੜੇ ਸਵਾਲ ਜ਼ਰੂਰੀ ਜਿਹੇ ਲੱਗਦੇ ਨੇ, ਉਹ ਇੱਥੇ ਆ ਕੇ ਆਪਣੀ ਜ਼ਰੂਰਤ ਖਾਰਜ ਕਰ ਲੈਂਦੇ ਹਨ। ਇੱਕ ਵਾਰੀ ਤਿੰਨ ਬੱਚਿਆਂ ਦੀ ਮਾਂ ਨੂੰ ਮੈਂ ਪੁੱਛ ਬੈਠੀ ਸੀ ਕਿ ਤੇਰੇ ਹਸਬੈਂਡ ਕੀ ਕਰਦੇ ਨੇ? ਉਹ ਮੈਨੂੰ ਝਈ ਲੈ ਕੇ ਪਈ, ਕਹਿਣ ਲੱਗੀ, I am unmarried. ਮੈਨੂੰ ਲੱਗਿਆ ਸਵਾਲ ਤਾਂ ਠੀਕ ਸੀ, ਪਰ ਜਵਾਬ ਬੇਸਿਰ ਪੈਰਾ ਸੀ। ਹੁਣ ਮੈਂ ਮੰਮੀ ਬਾਰੇ ਸਵਾਲ ਕਰਕੇ ਪਛਤਾ ਰਹੀ ਸੀ, ਇਸ ਲਈ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਪੋਚਾ ਮਾਰਨ ਦੇ ਯਤਨ ਵਿੱਚ ਸੀ ਕਿ ਚੌਹਾਨ ਸਾਹਿਬ ਆ ਗਏ। ਦੋਵੇਂ ਦੋਸਤ ਗੱਲਾਂ ਵਿੱਚ ਰੁੱਝ ਗਏ। ਬੱਚੀ ਸੱਪ ਵਾਂਗ ਟੀਵੀ ਤੇ ਨਜ਼ਰ ਟਿਕਾਈ ਬੈਠੀ ਰਹੀ। ਥੋੜ੍ਹੇ ਚਿਰ ਪਿੱਛੋਂ ਕੁੜੀ ਤੋਂ ਚੋਰੀ ਸੰਦੀਪ ਨੇ ਦੱਸਿਆ ਕਿ ਮਦਨ ਨੇ ਚਿੰਕੀ ਦੀ ਮੰਮੀ ਤੋਂ ਤਲਾਕ ਲਿਆ ਹੋਇਆ ਹੈ। ਛੋਟੀ ਬੱਚੀ ਮਾਂ ਕੋਲ ਹੈ ਤੇ ਚਿੰਕੀ ਆਪਣੇ ਪਾਪਾ ਕੋਲ ਹੈ। ਇਹ ਸਭ ਗੱਲਾਂ ਸਹਿਜ ਭਾਅ ਨਾਲ ਸੰਦੀਪ ਮੈਨੂੰ ਦੱਸਦੀ ਰਹੀ। ਮੈਂ ਪਰੀ ਕਥਾ ਸੁਣਨ ਵਾਲੀ ਬੀਹੀ ਜਾ ਨਿਕਲੀ ਸੀ, ਜਿੱਥੇ ਇੱਕੋ ਘਰ ਵਿੱਚ ਵੱਖੋ ਵੱਖਰੇ ਦਾਇਰਿਆਂ ਵਿੱਚ ਵੰਡੀਆਂ ਇਹ ਸਾਂਝਾਂ, ਵੰਡੇ ਹੋਏ ਰਿਸ਼ਤੇ, ਵੰਡੀਆਂ ਹੋਈਆਂ ਯਾਦਾਂ, ਵੰਡੇ ਹੋਏ ਸੁਪਨੇ ਮੇਰੀ ਸਮਝ ਦੇ ਮੇਚ ਨਹੀਂ ਆ ਰਹੇ ਸਨ। ਮੈਨੂੰ ਤਾਂ ਕੱਚੇ ਘਰਾਂ ਵਿੱਚ ਪਲਦੀਆਂ ਪੱਕੀਆਂ ਸਾਂਝਾਂ ਦੀ ਇਬਾਰਤ ਹੀ ਯਾਦ ਸੀ। ਚਿੰਕੀ ਫਿਲਮ ਤੋਂ ਧਿਆਨ ਹਟਾ ਕੇ ਕਦੇ ਮੇਰੇ ਤੇ ਸੰਦੀਪ ਵੱਲ ਵੇਖਦੀ ਸੀ। ਮੈਨੂੰ ਸ਼ੱਕ ਹੋਇਆ ਉਹ ਫਿਲਮ ਘੱਟ ਤੇ ਸਾਨੂੰ ਵੱਧ ਸੁਣ ਰਹੀ ਸੀ। ਮੈਂ ਸੰਦੀਪ ਨੂੰ ਕਿਹਾ, ਕੁੜੀ ਬੜੀ ਤਿੱਲੇਦਾਰਨੀ ਆ, ਭੋਰਾ ਭਰ ਜਵਾਕੜੀ ਕਿਵੇਂ ਆਲੇ ਦੁਆਲੇ ਦੀ ਸੂਹ ਰੱਖਦੀ ਆ। ਸਾਡੇ ਜਵਾਕ ਤਾਂ ਸੁੱਡਲ ਜਿਹੇ, ਹੁੱਜ ਮਾਰੇ ਤੋਂ ਵੀ ਕੋਈ ਗੱਲ ਨਹੀਂ ਸਮਝਦੇ, ਇਹ ਅੱਖ ਦਾ ਇਸ਼ਾਰਾ ਵੀ ਪੜ੍ਹਦੀ ਆ। ਪਰ ਸੰਦੀਪ ਨੇ ਉਸ ਨਾਲ ਹਮਦਰਦੀ ਭਰੇ ਬੋਲ ਸੁਣ ਕੇ ਮੈਨੂੰ ਸਾਂਵਲੇ ਰੰਗ ਦੇ ਤਿੱਖੇ ਨਕਸ਼ਾਂ ਵਾਲੀ ਚੁੱਪਚਾਪ ਲੜਕੀ ਦੀਆਂ ਸਾਗਰ ਵਰਗੀਆਂ ਅੱਖਾਂ ਦੀ ਗਹਿਰਾਈ ਥੋੜ੍ਹੀ-ਥੋੜ੍ਹੀ ਸਮਝ ਆ ਰਹੀ ਸੀ, ਜਿਨ੍ਹਾਂ ਨੂੰ ਛੋਟੀ ਉਮਰ ਵਿੱਚ ਵੱਡੇ ਹਾਦਸੇ ਰੂਬਰੂ ਆ ਖੜ੍ਹਦੇ ਹਨ। ਉਹਨਾਂ ਦੀਆਂ ਅੱਖਾਂ ਵਿਚਲਾ ਨੀਲਾ ਤੇ ਭੂਰਾ ਪਾਣੀ ਹੋਈਆਂ ਦੀਆਂ ਗਰਦ ਨਾਲ ਧੁੰਦਲਾ ਹੋ ਜਾਂਦਾ। ਹਾਲਾਤ ਉਮਰ ਨੂੰ ਕਿਸੇ ਚੁਰਾਹੇ ਤੇ ਲਿਆ ਖੜ੍ਹਾਉਂਦਾ ਹੈ, ਜਿੱਥੇ ਮਨ ਕਈ ਵਰ੍ਹੇ ਅਗਾਂਹ ਪੁਲਾਂਹ ਪੁੱਟ ਜਾਂਦਾ ਹੈ। ਸਾਡੇ ਪਿੰਡਾਂ ਵਿੱਚ ਬੱਚਿਆਂ ਦਾ ਭੋਲਾਪਣ ਮਾਂ-ਬਾਪ ਦੇ ਓਹਲੇ ਪਲਦੇ ਰਿਸ਼ਤਿਆਂ ਦੇ ਸਾਏ ਹੇਠ ਪਲਦਾ ਰਹਿੰਦਾ ਹੈ। ਦਾਦੀ ਮਾਂ ਕਹਿੰਦੀ ਸੀ, ਬੱਚਾ ਹੋਣ ਵਾਲਾ ਹੋਵੇ ਤਾਂ ਮਹਾਂਪੁਰਸ਼ਾਂ ਦੀਆਂ ਫੋਟੋਆਂ ਤੇ ਨਿਗਾਹ ਟਿਕਾਉਣੀ ਚਾਹੀਦੀ ਆ, ਬੱਚੇ ਤੇ ਚੰਗਾ ਅਸਰ ਹੁੰਦਾ। ਤੇ ਕਿੱਥੇ ਹੁਣ ਵਾਲੇ ਮਾਪੇ ਵਿਚਲੇ ਘਸਮਾਨ ਵਿੱਚ ਬੱਚਿਆਂ ਨੂੰ ਢਾਹ ਲੈਂਦੇ ਨੇ। ਚਿੰਕੀ ਦੀ ਵੱਖੀ ਨਾਲੋਂ ਜਿਵੇਂ ਬਚਪਨ ਦੇ ਕਈ ਵਰ੍ਹੇ ਕਿਰ ਕੇ ਉਸ ਦੀਆਂ ਤਲੀਆਂ ਹੇਠ ਕੱਚ ਵਾਂਗ ਖਿੱਲਰ ਗਏ ਹੋਣ। ਇਸ ਲਈ ਉਸ ਦੀਆਂ ਸਾਰੀਆਂ ਹਰਕਤਾਂ ਉਮਰ ਤੋਂ ਵੱਧ ਸਿਆਣੀਆਂ ਲੱਗ ਰਹੀਆਂ ਸਨ। ਸੰਦੀਪ ਦੀ ਧੀ ਨੀਤੀ ਜਦੋਂ ਨਾਲ ਦੇ ਕਮਰੇ ਵਿੱਚ ਸੁੱਤੀ ਉੱਠ ਕੇ ਚੀਕ ਚਿਹਾੜਾ ਪਾਉਣ ਲੱਗੀ ਤਾਂ ਚਿੰਕੀ ਨੇ ਬਿਜਲੀ ਤੇਜ਼ੀ ਨਾਲ ਉਸ ਨੂੰ ਜਾ ਚੁੱਕਿਆ। ਆਪਣੀ ਆਂਹ ਵਿੱਚ ਝੂਲਾ ਝੁਲਾਉਂਦੀ ਉਹ ਆਖ ਰਹੀ ਸੀ, ਆਂਟੀ ਗੁੰਚੂ ਵੀ ਇਸ ਤਰ੍ਹਾਂ ਰੋਂਦੀ ਆ, ਬਾਰ-ਬਾਰ ਗੋਦੀ ਚੁੱਕਣ ਦੀ ਜਿੱਦ ਕਰਦੀ ਆ। ਉਹ ਨੀਤੀ ਦੇ ਮੂੰਹ ਵੱਲ ਮੂੰਹ ਲਾ ਕੇ ਕਿੰਨਾ ਚਿਰ ਪਿਆਰ ਕਰਦੀ ਰਹੀ। ਪਿਆਰ ਕਰਦੀ ਵੀ ਕਚੀਚੀਆਂ ਨਹੀਂ ਲੈਂਦੀ ਸੀ। ਨੀਤੀ ਦੀਆਂ ਨਿੱਕੀਆਂ ਮੁੱਠੀਆਂ ਵਿੱਚ ਆਪਣੀਆਂ ਉਂਗਲਾਂ ਫੜ ਕੇ ਉਸ ਨੂੰ ਆਪਣੇ ਆਪ ਨੂੰ ਉੱਠਣ ਲਈ ਮਦਦ ਕਰ ਰਹੀ ਸੀ। ਉਹ ਹੋਰ ਵੀ ਜ਼ਿੰਮੇਵਾਰ ਲੱਗ ਰਹੀ ਸੀ, ਜਿਵੇਂ ਮਾਂ ਹੋਣ ਦਾ ਸਬਕ ਸਿੱਖ ਰਹੀ ਹੋਵੇ, ਜੋ ਸਬਕ ਸ਼ਾਇਦ ਮਾਂ ਨੇ ਵਿਚਾਲੇ ਛੱਡ ਦਿੱਤਾ ਸੀ। ਉਹ ਨੀਤੀ ਦੇ ਵਾਰੇ-ਵਾਰੇ ਜਾ ਰਹੀ ਸੀ। ਸ਼ਾਇਦ ਅੰਦਰ ਖਾਤੇ ਉਹ ਆਪਣੀ ਵਿਛੜੀ ਭੈਣ ਨਾਲ ਹੀ ਲਾਡ ਬਾਡੀਆਂ ਕਰ ਰਹੀ ਸੀ। ਮੈਂ ਸੰਦੀਪ ਨਾਲ ਤਕਰਾਰ ਕਰਦੀ ਹਾਂ ਕਿ ਦੋਸਤਾਂ ਕੀ ਕੰਧ ਢਾਹੁਣੀ ਹੁੰਦੀ ਆ, ਤੁਸੀਂ ਵਿੱਚ ਪੈ ਕੇ ਸੁਲ੍ਹਾ ਕਰਵਾ ਦੇਣੀ ਸੀ। ਸੰਦੀਪ ਬੜੀ ਬੇਰੁਖੀ ਨਾਲ ਜਵਾਬ ਦਿੰਦੀ ਆ, ਹਰ ਗੱਲ ਦੀ ਕੋਈ ਹੱਦ ਹੁੰਦੀ ਆ, ਦੇਖਣਾ ਪੈਂਦਾ ਕੋਈ ਕਿੱਥੇ ਕੁ ਤੱਕ ਤੁਹਾਨੂੰ ਬਰਦਾਸ਼ਤ ਕਰਦਾ। ਬਥੇਰਾ ਚਿਰ ਮਗਜ਼ ਖਪਾਈ ਕੀਤੀ ਆ, ਫਜ਼ੂਲ ਟਾਈਮ ਵੇਸਟ ਕੀਤਾ।
ਮੈਨੂੰ ਲੱਗਿਆ ਇਹਨਾਂ ਲੋਕਾਂ ਕੋਲ ਬੱਸ ਸਮੇਂ ਦੀ ਗਰੀਬੀ ਹੈ ਤੇ ਸਮਾਂ ਖਾਰਜ ਹੋਣ ਦੇ ਡਰ ਤੇ ਹੀ ਰਿਸ਼ਤਿਆਂ ਦੀ ਪਕੜ ਢਿੱਲੀ ਹੋ ਰਹੀ ਹੈ। ਭੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਮੇਰੇ ਅੰਦਰ ਇਹੋ ਜਿਹੀ ਪ੍ਰਾਪਤੀ ਨੂੰ ਲਾਹਨਤਾਂ ਪਾਉਂਦਾ ਹੈ। ਜੇ ਖਾਣਿਓਂ ਥੋੜ੍ਹਾ ਖਾ ਲਓ, ਹੱਸ ਕੇ ਤਾਂ ਖਾਓ। ਮੈਨੂੰ ਰਹਿ ਰਹਿ ਕੇ ਚੌਹਾਨ ਸਾਹਿਬ ਦੀ ਦੋਸਤੀ ਦੇ ਰੰਗ ਤੇ ਹਰਖ ਆਉਂਦਾ ਹੈ। ਮੈਂ ਬੱਚਿਆਂ ਦੇ ਬਚਪਨ ਰੁਲ ਜਾਣ ਦੀ ਬਾਤ ਪਾਈ ਤਾਂ ਸੰਦੀਪ ਦੱਸਦੀ ਰਹੀ। ਸਾਡੇ ਬੱਚੇ ਬਹੁਤ ਸਖਤ ਹੋ ਜਾਂਦੇ ਨੇ। ਇਹ ਯਥਾਰਥ ਦੀ ਧਰਤੀ ਤੇ ਖੜੋ ਕੇ ਗੱਲ ਕਰਦੇ ਨੇ। ਦੇਖ ਚਿੰਕੀ ਕਿਵੇਂ ਵੱਡਿਆਂ ਦੀ ਤਰ੍ਹਾਂ ਸੋਚਦੀ ਹੈ। ਇਸ ਨੇ ਆਪਣੇ ਆਪ ਨੂੰ ਸਮਝਾ ਲਿਆ ਹੈ। ਮੈਂ ਫੇਰ ਮਨ ਅੰਤਰ ਵਿੱਚ ਪਲਦੇ ਰਿਸ਼ਤੇ ਦੀ ਗੱਲ ਤੋਰਦੀ ਹਾਂ, ਜਿੱਥੇ ਸਾਂਝ ਅੱਲ੍ਹੜ ਸੁਪਨਿਆਂ ਦੀ ਹਿੱਕ ਤੇ ਲਗੜੀ ਦਾ ਫੁੱਲ ਬਣ ਕੇ ਸਾਰੀ ਉਮਰ ਲਈ ਟਿਕਦੀ ਹੈ। ਉਹ ਨਕਸ਼ ਤਾਂ ਅੰਦਰ ਖੁਣੇ ਜਾਂਦੇ ਨੇ ਜੋ ਸਾਹਾਂ ਦਾ ਸਾਥ ਨਿਭਾਉਣ ਲੱਗਦੇ ਨੇ। ਇਹੋ ਜਿਹਿਆਂ ਨੂੰ ਅੰਦਰੋਂ ਬਾਹਰੋਂ ਨਹੀਂ ਕੱਢਿਆ ਜਾ ਸਕਦਾ, ਸਗੋਂ ਬਾਹਰੋਂ ਅੰਦਰ ਘੁੱਟ ਕੇ ਡੀਕ ਜਾਣ ਵਾਂਗ ਜ਼ਿੰਦਗੀ ਰੀਸ ਮਚਲਦੀ ਹੈ। ਮੇਰੀਆਂ ਇਹਨਾਂ ਗੱਲਾਂ ਤੇ ਸੰਦੀਪ ਜੀ ਭਰ ਕੇ ਹੱਸਦੀ ਮੈਨੂੰ ਬੁਰੀ ਲੱਗਦੀ ਹੈ। ਉਹ ਹਾਸਿਆਂ ਵਿੱਚ ਮੇਰੀ ਗੱਲ ਨੂੰ ਰੋਲਦੀ ਆਖਦੀ ਹੈ, ਇਹ ਜਿਹੜਾ ਅੰਤਰ ਮਨ ਤੁਸੀਂ ਪਾਲੀ ਫਿਰਦੇ ਹੋ, ਇਹ ਪੁਰਜਾ ਇੱਥੋਂ ਦੇ ਲੋਕਾਂ ਵਿੱਚ ਰੱਬ ਲਾਉਣਾ ਭੁੱਲ ਹੀ ਗਿਆ। ਇਸ ਲਈ ਬਸ ਦੇਹੀ ਇੱਥੇ ਸਭ ਕੁਝ ਹੈ। ਇੱਥੇ ਜਿਵੇਂ ਤੁਸੀਂ ਸੋਚਦੇ ਹੋ, ਸਾਡੇ ਕੋਲ ਇਹ ਸਭ ਸੋਚਣ ਦੀ ਵਿਹਲ ਨਹੀਂ ਹੁੰਦੀ, ਲੋੜ ਵੀ ਨਹੀਂ ਲੱਗਦੀ। ਜਿਵੇਂ ਮੌਸਮ, ਰੁੱਤਾਂ, ਕਿੱਤੇ, ਮਕਾਨ ਸਭ ਕੁਝ ਬਦਲਦਾ, ਉਵੇਂ ਹੀ ਸਾਡੀਆਂ ਸਾਂਝਾਂ ਨਿੱਤ ਬਦਲਦੀਆਂ ਨੇ। ਸੰਦੀਪ ਜਦੋਂ ਇਹ ਦੱਸਦੀ ਆ ਤਾਂ ਮੈਨੂੰ ਓਪਰਾ ਲੱਗਦਾ ਹੈ। ਅੰਦਰੋਂ ਅੰਦਰੀ ਕਿਤੇ ਸਹਿਮ ਜਿਹਾ ਉੱਠਦਾ ਹੈ ਕਿ ਕਿਤੇ ਸੰਦੀਪ ਨੇ ਮੇਰੀ ਥਾਂ ਵੀ ਮੇਰੀ ਗੈਰ ਹਾਜ਼ਰੀ ਵਿੱਚ ਕਿਸੇ ਹੋਰ ਸਹੇਲੀ ਨੂੰ ਤਾਂ ਨਹੀਂ ਦੇ ਦਿੱਤੀ, ਪਰ ਮੈਂ ਹਾਸੇ ਵਿੱਚ ਗੱਲ ਪਾਉਣ ਵੱਲ ਰੁਖ ਕਰਦੀ ਹਾਂ। ਸੰਦੀਪ, ਸਾਡੇ ਤਾਂ ਜਿਵੇਂ ਬਾਹਲੀ ਗਰਮੀ ਤੇ ਬਾਹਲੀ ਸਰਦੀ ਪੈਂਦੀ ਹੈ, ਅਸੀਂ ਵੀ ਜਾਂ ਤਾਂ ਪੂਰੇ ਮਿੱਠੇ ਪਿਆਰੇ ਹੋ ਜਾਂਦੇ ਹਾਂ ਜਾਂ ਅਗਲਾ ਸਾਬਤਾ ਨਿਕਲ ਜੇ ਪੂਰੇ ਕੌੜੇ ਹੋ ਜਾਂਦੇ ਹਾਂ, ਬਈ ਅਗਲਾ ਥੂਹ ਕਰਕੇ ਸਿੱਟੇ। ਮੈਂ ਸੰਦੀਪ ਨਾਲ ਤਕਰਾਰ ਵਿੱਚ ਹਾਰਨਾ ਨਹੀਂ ਚਾਹੁੰਦੀ ਸੀ। ਉਹਨਾਂ ਨੂੰ ਦੋਸਤੀ ਦਾ ਵਾਸਤਾ ਪਾ ਕੇ ਮਦਨ ਦੇ ਪਰਿਵਾਰ ਨੂੰ ਬਣਾਈ ਰੱਖਣ ਲਈ ਆਖਦੀ ਰਹੀ। ਸੰਦੀਪ ਨੇ ਦੱਸਿਆ ਕਿ ਝਗੜਾ ਨਿਪਟਾਉਣ ਆਉਂਦਾ ਮਿੱਤਰ ਹੀ ਸੀ ਜਿਸ ਨੇ ਚਿੰਕੀ ਦੀ ਮੰਮੀ ਨਾਲ ਸ਼ਾਦੀ ਕੀਤੀ ਸੀ। ਰਿਸ਼ਤਿਆਂ ਦੇ ਇਸ ਗੰਧਲੇਪਣ ਨੇ ਮੈਨੂੰ ਕਚਿਆਣ ਜਿਹੀ ਆ ਰਹੀ ਸੀ। ਸੌ ਝੋਲੀਆਂ ਭਰ ਕੇ ਕਿਵੇਂ ਜਾਨਵਰਾਂ ਦੇ ਰਿਸ਼ਤਿਆਂ ਤੱਕ ਅੱਪੜ ਗਿਆ ਅੱਜ ਆਦਮੀ, ਜਿਸ ਨੇ ਸਾਰੀਆਂ ਸਕੀਰੀਆਂ ਮਧੋਲ ਕੇ ਰੱਖ ਦਿੱਤੀਆਂ। ਸਿੱਕਿਆਂ ਦੀ ਚਮਕ-ਦਮਕ ਨੇ ਸਾਰੇ ਸੰਬੰਧਾਂ ਦਾ ਰੰਗ ਖੋਰ ਦਿੱਤਾ। ਇੱਥੋਂ ਤੱਕ ਕਿ ਮਾਂ ਵੀ ਆਪਣੀ ਆਂਦਰਾਂ ਨੂੰ ਗੁੱਛਾ-ਮੁੱਛਾ ਕਰ ਸੁੱਟ ਗਈ। ਮਾਂ, ਜਿਸ ਦਾ ਬਦਲ ਖੁਦ ਰੱਬ ਵੀ ਨਹੀਂ ਬਣਾ ਸਕਿਆ। ਸਾਡੇ ਪਿੰਡਾਂ ਵਿੱਚ ਮਾਵਾਂ ਦਾੜ੍ਹੀ ਵਾਲੇ ਪੁੱਤਾਂ ਦਾ ਰਾਹ ਵੀ ਅੱਖਾਂ ਤੇ ਹੱਥ ਰੱਖ ਕੇ ਉਡੀਕੀ ਜਾਂਦੀਆਂ ਨੇ। ਜਿਹੜੀ ਮਾਂ ਆਪਣੇ ਬੱਚਿਆਂ ਦੇ ਹੰਢਾਏ ਛੋਟੇ-ਛੋਟੇ ਝੱਗੇ ਵੀ ਸਾਰੀ ਉਮਰ ਲਈ ਸਾਂਭ ਕੇ ਰੱਖਦੀ ਹੈ, ਉਹ ਮਾਂ ਆਪਣੇ ਜਿਗਰ ਦੇ ਟੁਕੜੇ ਤੋਂ ਵੱਖ ਕਿਵੇਂ ਹੋ ਸਕਦੀ ਹੈ? ਚਿੰਕੀ ਦੀ ਮਾਂ ਦੀਆਂ ਆਂਦਰਾਂ ਨੂੰ ਇਹ ਵਲ੍ਹੇਟ ਚੜ੍ਹਦੇ ਉਤਰਦੇ ਹੋਣਗੇ। ਬੁਰਕੀ ਮੂੰਹ ਵਿੱਚ ਪਾਉਂਦਿਆਂ ਇਸ ਦੇ ਭੁੱਖੀ ਹੋਣ ਦਾ ਭੁਲੇਖਾ ਸਿਰ ਚੁੱਕੇਗਾ। ਚਿੰਕੀ ਨਾਲ ਉਸ ਦੀ ਵਿੱਥ ਸੁੱਖ ਭਰੇ ਪਿਘਲੇ ਪਲਾਂ ਵਿੱਚ ਵੀ ਕਸਕ ਬਣ ਕੇ ਚੁੱਭਦੀ ਹੋਵੇਗੀ। ਮੇਕਅਪ ਕੀਤੇ ਮੂੰਹ ਦੀ ਪਰਤ ਹੇਠ ਵਲੂੰਧਰਿਆ ਹੋਇਆ ਆਪਾ ਆਪਣੇ ਆਪ ਮੁਹਾਰੇ ਵਹਿ ਤੁਰਦਾ ਹੋਵੇਗਾ। ਕੁੱਕੜੀ ਦੇ ਬੱਚਿਆਂ ਨੂੰ ਖੰਭਾਂ ਹੇਠ ਛੁਪਦੇ ਵੇਖ ਅੰਦਰੋਂ ਕੁਝ ਤਿੜਕਣ ਵਰਗਾ ਅਹਿਸਾਸ ਕਰਵਟਾਂ ਭਰੇਗਾ। ਤੇ ਚਿੰਕੀ, ਜਿਸ ਨੇ ਹਾਲੇ ਅੰਮੜੀ ਤੋਂ ਕਾਲਿਆਂ ਬਾਗਾਂ ਦੀ ਮਹਿੰਦੀ ਮੰਗਣ ਦੀ ਜਾਚ ਸਿੱਖਣੀ ਸੀ, ਜਿਸ ਅੰਮੀ ਰਾਹੀਂ ਕਿਸੇ ਹੋਰ ਦੇ ਵਿਹੜੇ ਵਿੱਚ ਉੱਗ ਪੈਣ ਦੀ ਸੱਧਰ ਬਾਬਲ ਤੱਕ ਪੜਾਉਣੀ ਸੀ, ਉਸ ਦੀਆਂ ਤੋਤਲੀਆਂ ਬਾਤਾਂ ਦਾ ਹੁੰਗਾਰਾ ਭਰਨ ਤੋਂ ਵੀ ਮਾਂ ਇਨਕਾਰੀ ਹੋ ਖੜ੍ਹੀ। ਮੇਰਾ ਜੀਅ ਕੀਤਾ ਮੈਂ ਮਾਂ ਧੀ ਦੀ ਇਸ ਵਿੱਥ ਵਿਚਕਾਰ ਆਪਣਾ ਆਪ ਡਾਹ ਕੇ ਪੁਲ ਬਣ ਜਾਵਾਂ। ਮੇਰੀਆਂ ਤੇ ਸੰਦੀਪ ਦੀਆਂ ਸਾਰੀਆਂ ਗੱਲਾਂ ਬਸ ਇਸ ਪਰਿਵਾਰ ਦੇ ਸਿਰਲੇਖ ਹੇਠਾਂ ਸਿਮਟ ਗਈਆਂ। ਰਾਤ ਦਾ ਖਾਣਾ ਖਾ ਕੇ ਅਸੀਂ ਆਪੋ ਆਪਣੀ ਥਾਂ ਤੇ ਆ ਪਏ ਸਾਂ। ਚਿੰਕੀ ਨਾਲ ਆਪਣੇ ਸਾਰੇ ਸੰਬੰਧਾਂ ਨੂੰ ਖਿਲਾਰ ਕੇ ਸਮੇਟਦਿਆਂ ਪਤਾ ਨਹੀਂ ਕਦੋਂ ਮੇਰੀ ਅੱਖ ਲੱਗ ਗਈ।
ਸੁਪਨੇ ਵਿੱਚ ਸੰਦੀਪ ਦੇ ਘਰ ਸਾਹਮਣੇ ਉੱਗੇ ਸੰਘਣੇ ਦਰੱਖਤ ਪਟਿਆਲੇ ਦੀ ਅਦਾਲਤ ਬਾਜ਼ਾਰ ਵਿਚਲੇ ਭੀੜ ਵਿੱਚ ਬਦਲ ਗਏ, ਜਿੱਥੇ ਹਰ ਆਦਮੀ ਇੱਕ ਦੂਜੇ ਤੋਂ ਅਣਜਾਣ ਭਟਕ ਰਿਹਾ ਸੀ ਤੇ ਮੈਂ ਉਸ ਜੰਗਲ ਵਿੱਚ ਵਿਛੀ ਪਗਡੰਡੀ ਉਤਰਦੀ ਰਾਹ ਭੁੱਲ ਗਈ। ਪਗਡੰਡੀ ਦੀ ਵੱਖੀ ਨਾਲ ਵਹਿੰਦੇ ਪਾਣੀ ਕੋਲ ਪੁੱਜੀ ਤਾਂ ਮੈਨੂੰ ਦਬਾਅ ਆ ਗਿਆ। ਮੈਂ ਤ੍ਰਭਕ ਕੇ ਉੱਠੀ ਹਾਂ। ਮੇਰੇ ਨਾਲ ਸੁੱਤੀ ਪਈ ਚਿੰਕੀ ਨੇ ਬੜੇ ਪਿਆਰ ਨਾਲ ਮੇਰੇ ਗਲ ਦੁਆਲੇ ਆਪਣੀ ਕੂਲੀ ਨਰਮ ਬਾਂਹ ਲਪੇਟ ਰੱਖੀ ਸੀ, ਜਿਹੜੀ ਬਾਂਹ ਦਾ ਦਾਗ ਦਿਨੇ ਉਸ ਮੈਨੂੰ ਹੱਸ ਕੇ ਦਿਖਾ ਰਹੀ ਸੀ। ਮੈਨੂੰ ਉਸ ਤੇ ਰਹਿ ਰਹਿ ਕੇ ਤਰਸ ਆਉਂਦਾ ਹੈ, ਮੋਹ ਆਉਂਦਾ ਹੈ। ਮੈਂ ਸਾਹ ਰੋਕ ਕੇ ਸਥਿਰ ਪਈ ਉਸਦੀ ਬਾਂਹ ਦੀ ਜਕੜ ਵਿੱਚ ਹਾਂ। ਮੇਰੀਆਂ ਅੱਖਾਂ ਦੇ ਕੋਏ ਸਿੰਮ ਜਾਂਦੇ ਹਨ ਜਦੋਂ ਉਹ ਬੱਚੀ ਸਿਸਕੀਆਂ ਭਰਦੀ, ਹਉਕੇ ਲੈਂਦੀ ਬੁੜਾ ਰਹੀ ਹੈ, "ਮੰਮੀ।" ਮੈਂ ਉਸਦੀ ਪੋਲੀ ਜਿਹੀ ਗੱਲ੍ਹ ਤੇ ਆਪਣੇ ਬੁੱਲ੍ਹਾਂ ਦੀ ਛੋਹ ਨਾਲ ਉਸਦੀ ਮਾਂ ਦੇ ਪਏ ਹੋਣ ਦਾ ਅਹਿਸਾਸ ਜਤਾਉਂਦੀ ਅੰਬਾਂ ਦੀ ਭੁੱਖ ਨੂੰ ਅੰਬਾਕੜੀਆਂ ਨਾਲ ਮਿਟਾਉਣ ਦਾ ਯਤਨ ਵਿੱਚ ਹਾਂ। ਕਹਾਣੀ ਸੁਣਨ ਲਈ ਧੰਨਵਾਦ ਜੀ।